ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਬਾਈ ਕੋਲੇ ਤਾਜੀ ਸੂਈ ਵੈੜ, ਬੱਚਾ ਆ ਗਿਆ ਕਰਮ ਵਾਲੀ ਦੇ ਮਗਰ ਬੱਸੀ, ਬੱਸੀ ਕਰਮ ਵਾਲੇ ਨੇ ਬਹੁਤ ਚੰਗੀ ਦਿੱਤੀ ਆ, ਤੇ ਇੱਕ ਆ ਗਿਆ ਬਾਈ ਹੀਫਰ ਬੱਚਾ। ਤੇ ਜਿਸ ਘਰ ਚੋਂ ਆਪਾਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਮੰਨ ਕੇ ਚੱਲੋ ਘਰੇਲੂ ਪਸ਼ੂਆਂ ਚੋਂ ਇਹ ਜਿਹੜੀ ਵੈੜ ਤੇ ਬੱਸੀ ਸੇਲ ਕਰ ਰਹੇ ਹੈਗੇ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਗੱਲਬਾਤ ਅੱਜ ਆਪਾਂ ਕਰਦੇ ਹਾਂ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਬਾਈ?
ਹਾਂਜੀ ਹਾਂਜੀ।
ਬਾਈ ਜੀ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਮਨਿੰਦਰਪ੍ਰੀਤ ਸਿੰਘ ਜੀ, ਪਿੰਡ ਡੇੜਕਾ, ਜ਼ਿਲ੍ਹਾ ਲੁਧਿਆਣਾ ਤੇ ਤਹਿਸੀਲ ਜਗਰਾਉਂ, ਮੇਤੀਆਣਾ ਸਾਹਿਬ ਦੇ ਕੋਲੇ ਪੈਂਦਾ ਵੀਰੇ।
ਹੂੰ ਠੀਕ ਹੈ ਬਾਈ।
ਤੇ ਗਾਂ ਹੈਗੀ ਆ ਤੀਜੇ ਸੂਏ ਆਪਣੀ।
ਹੋਰ ਬਾਈ ਆਪਣੇ ਪਿੰਡ ਨੇੜੇ ਕਿਹੜੇ ਰਹਿ ਜਾਂਦੇ ਆ?
ਹੋਰ ਵੀਰੇ ਲੰਮਾ, ਮੱਲਾ, ਡੱਲਾ ਜਮਾ ਨਾਲ ਹੀ ਆਪਣੇ।
ਹੂੰ ਮੋਬਾਈਲ ਨੰਬਰ ਬੋਲ ਦਿਓ।
ਬਾਹਠ ਤਿੰਨ ਇਕਾਨਵੇਂ ਉੱਨੀ ਤਿੰਨ ਅਠਾਰਾਂ ਜੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਚੱਲੂਗਾ ਬਾਈ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਇਹ ਵੈੜ ਦੇਖ ਰਹੇ ਆ, ਸਭ ਤੋਂ ਪਹਿਲਾਂ ਤਾਂ ਆਪਣੇ ਘਰ ਦੀ ਵੀ ਆ?
ਹਾਂਜੀ, ਬੈੜ ਇਹ ਜੀ ਘਰ ਦੇ ਹੋਈ ਆ ਤੇ ਤੀਜੇ ਸੂਏ ਸੂਈ ਆ ਹੁਣ ਜੀ।
ਤੀਜਾ ਸੂਆ, ਠੀਕ ਹੈ।
ਸੁਬਾਹ ਹੀ ਸੂਈ ਅੱਜ ਪੰਜ ਕੁ ਵਜੇ, ਬਸ ਜੇਰ ਪੈਣ ਵਾਲੀ ਆ ਜੀ ਬੈੜ ਦੀ, ਤੇ ਪੰਦਰਾਂ ਕਿੱਲੋ ਸੋਲਾਂ ਦੁੱਧ ਦਿੰਦੀ ਆ ਜੀ।
ਹੂੰ ਠੀਕ ਹੈ।
ਕੰਡੇ ਜੋਖਮਾ ਵਧੀਆ ਪੂਰਾ, ਤੇ ਮਗਰ ਬੱਛੀ ਦੇਤੀ ਕਰਮ ਵਾਲੀ ਨੇ ਜੀ।
ਹੂੰ ਤੇ ਹੁਣ ਬੋਲਾ ਫਿਰ ਕੱਢਿਆ ਬਾਈ?
ਹਾਂਜੀ ਕੱਢਿਆ ਜੀ, ਤਿੰਨ ਚਾਰ ਕਿੱਲੋ ਕੱਢਿਆ ਸੀਗਾ ਜੀ, ਬੱਛੀ ਨੂੰ ਪਿਆਦਾ ਵਾ ਥੋੜਾ ਹੀ ਕੱਢਿਆ ਸੀਗਾ।
ਕਿੰਨਾ ਕੱਢਿਆ? ਤੇ ਬੱਚਾ ਵੱਸੀ ਆ ਗਈ ਹਨਾ?
ਹਾਂਜੀ ਬੱਛੀ ਆ ਗਈ।
ਵੱਸੀ ਬੜੀ ਪਿਆਰੀ ਆ।
ਬੱਛੀ ਬੱਛੀ ਬਹੁਤ ਸੋਹਣੀ ਆ। ਹਾਂਜੀ, ਟੀਕਾ ਜੀ ਵਧੀਆ ਭਰਾਇਆ ਸੀਗਾ।
ਹੂੰ ਠੀਕ ਹੈ, ਠੀਕ ਹੈ ਬਾਈ, ਕਹਿੰਦੇ ਵਧੀਆ ਭਰਾਇਆ ਸੀ, ਬੜਾ ਸੋਹਣਾ ਮੂੰਹ ਆ ਬੱਚੇ ਦਾ ਹਨਾ।
ਹਾਂਜੀ ਹਾਂਜੀ ਹਾਂਜੀ
ਪਹਿਲੀ ਗੱਲ ਤਾਂ ਕੰਨ ਦੇਖੋ ਬਾਈ, ਆਪਦੀ ਮਦਰ ਮਦਰ ਨਾਲੋਂ ਬਰੀਡ ਬਾਹਲੀ ਹੈ ਇਹਦੀ ਜੇ ਗੱਲ ਕਰੀਏ।
ਹਾਂਜੀ
ਕਿਆ ਬਾਤ ਹੈ ਬਾਈ। ਤੇ ਬਾਕੀ ਥਣ ਥਣ ਚੈੱਕ ਕਰਵਾ ਨਾ, ਚਵਾਈ ਚਵਾਈ ਕਿਵੇਂ ਦੀ ਆ ਬਾਈ?
ਹਾਂਜੀ। ਚਵਾਈ ਧਾਰਾਂ ਮਾਰ ਦਿੰਦੇ ਜੀ।
ਠੀਕ ਹੈ ਬਾਈ। ਥਣਾ ਥਣਾ ਦਾ ਸਾਈਜ਼ ਬਾਈ ਇੱਕ ਨੰਬਰ, ਬਹੁਤ ਚੰਗਾ ਥਣ, ਕੱਲਾ ਕੱਲਾ ਥਣ, ਠੰਡੀ ਬਹੁਤ ਆ ਬਾਈ ਹਨਾ।
ਹਾਂਜੀ, ਕੋਈ ਚੱਕਰ ਨਹੀਂ ਆਏ ਜੀ ਜਮਾਂ ਹੀ।
ਹੂੰ ਸਹੀ ਗੱਲ ਆ, ਕਹਿਣਾ ਕੁਛ ਨਹੀਂ। ਦੁੱਧ ਵਾਲੀ ਨਾੜ ਨੂੜ ਚੈੱਕ ਕਰ ਸਕਦੇ। ਫੈਟ ਫੂਟ ਕਿਵੇਂ ਸੀ ਬਾਈ?
ਫੈਂਟ ਬਾਈ ਪੰਜ ਪੰਜ ਸਾਢੇ ਚਾਰ ਪੰਜ ਬਸ ਇੱਥੇ ਹੁੰਦੀ ਆ ਪੂਰੀ ਫੈਂਟ ਤਾਂ ਕੱਢ ਤੂੰ ਹਜੇ।
ਠੀਕ ਆ।
ਆਹ ਦੇਖ ਲਓ, ਬਿਨਾਂ ਨਿਆਣੇ ਤੋਂ ਹੀ ਖੜੀ ਆ ਜੀ।
ਹੂੰ ਸਹੀ ਗੱਲ ਆ ਬਾਈ, ਨਿਆਣਾ ਜਿਹਾ ਡਿੱਗ ਪਿਆ ਤਾਂ ਕਰਕੇ ਆ ਥੋੜਾ ਜਿਹਾ। ਬਾਕੀ ਚਵਾਈ ਚਵਾਈ ਚੈੱਕ ਕਰ ਸਕਦੇ ਹੋ, ਬਾਹਲੀ ਚੰਗੀ ਆ।
ਥਣ ਬਹੁਤ ਵੱਡਾ ਜੀ, ਕੋਈ ਐ ਨਹੀਂ ਗੱਲ।
ਹੂੰ ਸਹੀ ਗੱਲ ਆ, ਕਿਆ ਬਾਤ ਆ।
ਲਓ ਜੀ।
ਚਵਾਈ ਦੇਖੋ, ਬੋਲਾ ਹੀ ਮਾਰਦੀ ਆ ਅਜੇ ਤੱਕ ਨਹੀਂ।
ਹਾਂ ਜੀ, ਸੁਬਾਹ ਹੀ ਸੂਈ ਆ ਜੀ।
ਹੂੰ ਕਿਆ ਬਾਤ ਆ। ਓਕੇ ਆ ਬਾਈ, ਖੋਲ ਦਿਓ ਬਾਈ, ਤੋਰ ਦਿਓ ਮਾੜੀ ਜੀ ਖੋਲ ਕੇ।
ਤੋਰ
ਬਾਕੀ ਬਾਈ ਕੱਦ ਕਾਠ ਫੁੱਲ ਚੰਗਾ, ਤੇ ਗਰਮੀਆਂ ਦਾ ਆ ਗਈ ਤੋਹਫਾ, ਸਰਦੀਆਂ ਦਾ ਵੀ ਤੋਹਫਾ ਹੀ ਆ, ਕਿਉਂਕਿ ਨਾ ਤਾਂ ਗਰਮੀ ਮੰਨੇ ਤੇ ਨਾ ਮੰਨੇ ਠੰਡ।
ਨਾ ਗਰਮੀ ਵੀ ਨਹੀਂ ਜਮਾਂ ਹੀ ਮੰਨਦੀ।
ਹੂੰ ਸਹੀ ਗੱਲ ਆ ਬਾਈ, ਤੋਰ ਦਿਓ ਬਾਈ ਖੋਲ ਕੇ ਮੂੰਹ। ਬਾਕੀ ਚਮਕ ਚਮਕ ਬਹੁਤ ਆ ਬਾਈ ਹਨਾ।
ਹਾਂ ਜੀ ਹਾਂ ਜੀ, ਪੂਰੀ ਬੈੜ ਜੀ, ਸਮੀ ਭਲੀ ਬਹੁਤ ਹੈ।
ਹੂੰ ਸਹੀ ਗੱਲ ਆ। ਚਮਕ ਚਮਕ ਦੀ ਗੱਲ ਕਰੀਏ ਬਾਈ ਫੁੱਲ ਆ, ਚੰਗੀ ਸੰਮੀ ਭਲੀ ਵੈੜ ਆ। ਬਾਕੀ ਲੇਵਾ ਵੀ ਬਹੁਤ ਚੰਗਾ ਆ ਗਿਆ। ਮੋੜ ਲਿਆ ਬਾਈ, ਕੋਈ ਗੱਲ ਨਹੀਂ।
ਆ ਜਾ ਪੁੱਤ।
ਬਾਕੀ ਚੋਣ ਚਵਾ ਵੀ ਬਾਈ ਨੇ ਧਾਰਾਂ ਮਾਰੀ ਦਿੱਤੀਆਂ ਬਾਈ, ਬਹੁਤ ਚੰਗਾ ਚੋਣ ਚਵਾ ਗਾ। ਬਾਕੀ ਥਣਾਂ ਦਾ ਸਾਈਜ਼ ਸੂਜ ਦਾ ਗੱਲ ਕਰੀਏ ਫੁੱਲ ਚੰਗਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ ਵਾ, ਨਿਖੜਵਾਂ ਥਣ, ਕਹਿਣਾ ਕਰਮ ਵਾਲੇ ਨੇ ਕੁਛ ਨਹੀਂ।
ਤੇ ਮੁੱਲ ਬਾਈ ਫਿਰ ਇਹਦਾ ਕੀ ਰਹੂ?
ਮੁੱਲ ਵੀਰ ਜੀ ਲੈਣ ਦੇਣ ਵਾਲੀ ਗੱਲ ਹੀ ਕਰਨੀ ਆ, ਆਪਾਂ ਰੁਪਈਆ ਸੰਤਾਲੀ ਹਜ਼ਾਰ ਲੈਣਾ ਜੀ।
ਠੀਕ ਹੈ ਬਾਈ।
ਹਾਂਜੀ।
ਬਾਈ ਕਹਿੰਦਾ ਬਾਹਲਾ ਮੁੱਲ ਨਹੀਂ ਕਰਨਾ ਬਾਈ, ਲੈਣ ਦੇਣ ਮੁੱਲ ਕਰਨਾ। ਸੰਤਾਲੀ ਹਜ਼ਾਰ ਰੁਪਏ ਦੀ ਇਹ ਬੈੜ ਆਪਾਂ ਦੇ ਦਿਆਂਗੇ।
ਹਾਂਜੀ ਹਾਂਜੀ।
ਬਾਕੀ ਥੋੜਾ ਘਣਾ ਮਾਣ ਤਾਣ ਆਏਗਾ ਦਾ ਕਰ ਦਿਓਗੇ ਬਾਈ?
ਹਾਂਜੀ ਹਾਂਜੀ ਕਰ ਦਾਂਗੇ ਜੀ।
ਠੀਕ ਹੈ ਬਾਈ, ਆਏਗੇ ਤਾਂ ਬਾਈ ਕਹਿੰਦੇ ਮਾਣ ਤਾਣ ਮੌਕੇ ਤੇ ਆਪਾਂ ਜ਼ਰੂਰ ਕਰ ਦਿਆਂਗੇ। ਬਾਕੀ ਕੱਦ ਕਾਠ ਵਾਲੀ ਆ, ਸਮੀ ਪਲ ਗਿਆ, ਸੂਆ ਵੀ ਨਹੀਂ ਮੰਨਿਆ ਬਾਈ, ਹਨਾ?
ਨਾ ਨਾ ਜੀ, ਜਮਾ ਹੀ ਨਹੀਂ।
ਹੂੰ ਲੈ ਲੇਵਾ ਲੂਵਾ ਦੇਖੋ ਬਾਈ, ਬੜਾ ਕਮਾਲ ਦਾ ਹੈਗਾ, ਬਹੁਤ ਸੋਹਣਾ ਫੀਟਿੰਗ ਵਾਲਾ ਹਵਾਨਾ ਪੂਰੀ ਵਧੀਆ ਦੇਖੋ।
ਖਾਂਦੀ ਪੀਂਦੀ ਪੂਰੀ ਵਧੀਆ, ਗਾਲੀ ਕਰੀ ਜਾਂਦੀ ਹੈ ਜੀ। ਖਾਂਦੀ ਪੀਂਦੀ ਪੂਰੀ ਦਿਖਾ ਦਿਓ ਜੀ, ਐ ਨਹੀਂ ਬਈ।
ਹੂੰ ਚਾਰੂ ਚਰੂ ਬਹੁਤ ਆ ਹਨਾ।
ਚਾਰੂ ਚੂਰੂ ਬਹੁਤ ਆਈ, ਜਿਹੜਾ ਕੋਈ ਮਰਜੀ ਫੀਡ ਫੂਡ ਕੁਛ ਨਹੀਂ ਛੱਡਦੀ।
ਸਹੀ ਗੱਲ ਆ ਬਾਈ। ਤੇ ਦੋ ਨੰਬਰ ਤੇ ਬਾਈ ਕਿੰਨੀ ਉਮਰ ਦਾ ਬੱਚਾ?
ਇਹ ਸਾਲ ਦੀ ਹੋਈ ਹੈ, ਇਹਦੀ ਹੋਈ ਹੈ ਜੀ।
ਠੀਕ ਆ, ਇਹੀ ਵੈੜ ਦੀ ਵੱਸੀ ਹੈਗੀ।
ਹਾਂਜੀ, ਸਾਲ ਦੀ ਆ ਪੂਰੀ ਤੇ ਪਹਿਲੇ ਟੀਕੇ ਹੀ ਰਹਿੰਦੀ ਆ ਜੀ।
ਤੇ ਝੋਲੀ ਦਿਖਾ ਦਈਏ ਮਾੜੀ ਜੀ ਬਾਈ, ਚਾਰ ਥਾਣੀ ਆ ਕਰਿਓ ਬਾਈ ਛੱਡ ਲੈ, ਕਿਆ ਬਾਤ ਆ ਬਾਈ, ਥਣ ਚਾਰ ਮਿਲਣਗੇ, ਕੋਈ ਫੋੜ ਸਾਂਗ ਨਹੀਂ।
ਹਾਂਜੀ ਹਾਂਜੀ, ਚਾਰ ਆਈ, ਚਾਰ ਆਈ। ਹਾਂਜੀ
ਤੇ ਖੋਲਿਓ ਬਾਈ, ਤੋਰਿਓ, ਬੱਚਾ ਬਹੁਤ ਪਿਆਰਾ ਆ ਗਿਆ ਹਨਾ।
ਹਾਂਜੀ।
ਬਾਕੀ ਰੰਗ ਰੂਪ ਬਾਈ ਪ੍ਰਿੰਟ ਇਹਦਾ ਚੈੱਕ ਕਰ ਸਕਦੇ ਹੋਗੇ, ਬਹੁਤ ਸੋਹਣਾ ਢਾਂਚਾ, ਇੱਕ ਸਾਲ ਦੀ ਉਮਰ ਹੈ ਇਹਦੀ ਤੇ ਕੱਦ ਕਾਠ ਬਹੁਤ ਆ ਬਾਈ ਹਨਾ।
ਆਜਾ ਪੂਰੇ ਇੱਕ। ਹਾਂਜੀ ਹਾਂਜੀ, ਦੁ- ਦੁੱਧ ਦਊ ਜੀ ਅਠਾਰਾਂ ਉੱਨੀ ਕਿਲੋ ਪਹਿਲੇ ਸੂਏ।
ਹੂੰ ਬਾਕੀ ਵਜਨ ਵਜਨ ਬਹੁਤ ਆ ਨਾ।
ਵਜਨ ਬਹੁਤ ਆ। ਹਾਂਜੀ, ਚਾਰ ਚੂਰ ਤੇ ਪਲੀ ਆ ਜੀ ਆਪਣੇ ਕੋਲੇ, ਪਸ਼ੂ ਵੱਧ ਕਰਕੇ ਆਪਾਂ ਤਾਂ ਦੇ ਰਹੇ ਆ।
ਸਹੀ ਗੱਲ ਆ। ਬਰੀਡ ਬਰੂਡ ਦੀ ਗੱਲ ਕਰੀ ਬਾਕੀ ਬਾਈ ਗੋਲ ਮਟੋਲ ਪਈ ਹੈਗੀ, ਲਿੱਸੀ ਨਹੀਂ ਲਾਮੀ ਨਹੀਂ। ਫੇਸ ਦਿਖਾਈ ਬਾਈ,
ਨਾ ਲਓ ਜੀ, ਹੱਥ
ਲੈ ਕਰੋ ਇਧਰ, ਕਿਆ ਬਾਤ ਆ। ਲੈ ਫੇਸ ਫੂਸ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਫੇਸ ਆ। ਬਾਕੀ ਪਲਿਆ ਵਾ ਬੱਚਾ।
ਸਾਊ ਸੀਲ ਆ ਜੀ ਪੂਰੀ, ਐ ਨਹੀਂ ਕਿਲੋ।
ਹੂੰ ਸਹੀ ਗੱਲ ਆ। ਲੈ ਚਲੋ ਬਾਈ ਉਧਰ ਹੀ। ਤੇ ਇਹਦਾ ਮੁੱਲ ਭਰਾ
ਇਹਦਾ ਮੁੱਲ ਜੀ ਲੈਣ ਦੇਣੀ, ਇਹਦਾ ਪੰਦਰਾਂ ਹਜ਼ਾਰ ਰੁਪਈਆ ਲੈਣਾ।
ਪੰਦਰਾਂ ਹਜ਼ਾਰ ਰੁਪਈਆ ਹੋ ਜੂ ਮਾਨਤਾਨ ਥੋੜਾ ਘਣਾ।
ਹਾਂਜੀ, ਕਰ ਦਾਂਗੇ ਮਾੜਾ ਮੋਟਾ, ਕੋਈ ਨਾ ਜੀ, ਹੋ ਜੂਗਾ।
ਠੀਕ ਹੈ, ਪੰਦਰਾਂ ਹਜ਼ਾਰ ਰੁਪਈਆ ਬਾਈ ਕਹਿੰਦੇ ਬਾਈ ਇਹਦਾ ਮੁੱਲ। ਬਾਕੀ ਆਏਗੇ ਨੂੰ ਥੋੜਾ ਘਣਾ ਮਾਨਤਾਨ ਮੌਕੇ ਤੇ ਜ਼ਰੂਰ ਕਰ ਦਿਆਂਗੇ।
ਹਾਂ ਹਾਂ
ਲੈ ਥਣ ਝੋਲੀ ਸਾਫ ਬਾਈ, ਚਾਰ ਥਣ।
ਦੇਖ ਲਓ ਜੀ,
ਬਾਕੀ ਐ ਪਈ ਆ, ਮੈਂ ਕਹਿਣਾ ਵੀ ਗੁੰਦ ਮੈਂ ਸਰੀਰ ਦੀ, ਤੇ ਮੁੱਲ ਬਾਈ ਨੇ ਜਮਾ ਬਾਈ ਖਿੱਚ ਕੇ ਰੱਖਤਾ।
ਕੋਈ ਐ ਢਿੱਡ ਨਹੀਂ ਕੋਈ ਵਧੀਆ। ਹਾਂਜੀ,
ਪੰਦਰਾਂ ਹਜ਼ਾਰ ਰੁਪਈਏ ਦਾ ਇਹ ਬੱਚਾ ਬਾਈ ਕਹਿੰਦਾ ਆਪਾਂ ਦੇਣਾ ਹੀ ਹੈਗਾ ਬਾਈ।
ਦੇਣਾ ਹੀ ਹੈ।
ਤੇ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂਗਾ।
ਘਰ ਦੇ ਪਸ਼ੂ ਰੱਖਿਆ ਆਪਣੇ।
ਹਾਂ, ਘਰ ਦੇ ਬਾਈ ਦੇ ਪਸ਼ੂ ਆ। ਕਿਸੇ ਵੀ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਰਿਓ ਕੰਟੈਕਟ। ਧੰਨਵਾਦ ਜੀ।
ਧੰਨਵਾਦ।